ਸਰਕਾਰੀ ਪਲੇਟ ਲਗਾ ਕੇ ਰੱਖੋ, ਨਹੀਂ ਤਾਂ ਫਿਰ ਚਲਾਨ ਹੋਊਗਾ। ਜ਼ਿਆਦਾ ਤੇਜ਼ ਗੱਡੀ ਨਾ ਚਲਾਓ।
ਇਹ ਸਰਕਾਰੀ ਨੰਬਰ ਪਲੇਟ ਹੈ। ਬਾਈਕ ਵੀ ਕਾਫੀ ਪੁਰਾਣਾ ਲੱਗਦਾ ਪਿਆ, ਅੱਗੇ ਵੀ ਨੰਬਰ ਪਲੇਟ ਅੱਗੇ ਹੈ ਹੀ ਨਹੀਂ। ਤੇ ਭਾਈ, ਇਹ ਸਰਪੰਚ ਦਾ ਵੀ ਲਿਖਿਆ ਹੋਇਆ ਕੁਝ। ਭਾਈ, ਇਹ ਤੋਂ ਪੁੱਛਿਆ ਜਾਵੇ ਕਿਹੜੇ ਸਰਪੰਚ ਨਾਲ ਨਾਮ ਜੁੜਿਆ ਹੋਇਆ ਹੈ। ਸਰਪੰਚ ਲਿਖਿਆ ਹੋਇਆ ਜੀ। ਤੇ ਪਿੱਛੇ ਦੋਨੋਂ ਜਗ੍ਹਾ ਨੰਬਰ ਪਲੇਟ ਤੁਹਾਡੀ ਹੋਣੀ ਚਾਹੀਦੀ ਹੈ, ਤਾਂ ਕਿ ਪੁਲਿਸ ਫਿਰ ਤੁਹਾਡਾ ਜੋ ਹੈ ਪੁਲਿਸ ਚਲਾਨ ਨਹੀਂ ਕੱਟੇਗੀ, ਨਹੀਂ ਤਾਂ ਤੁਹਾਨੂੰ ਮਿੰਨਤਾਂ ਵਗੈਰਾ ਕਰਨੀ ਪੈਣਗੀਆਂ, ਜੋ ਸਹੀ ਗੱਲ ਨਹੀਂ ਹੈਗੀ। ਪੁਲਿਸ ਤੁਹਾਡੇ ਭਲਾਈ ਲਈ ਕੰਮ ਕਰਦੀ ਹੈ। ਦੇਖੋ ਕਿੱਦਾਂ ਮੁਸਤੈਦੀ ਦੇ ਨਾਲ ਟ੍ਰੈਫਿਕ ਨੂੰ ਕੰਟਰੋਲ ਕੀਤਾ ਜਾ ਰਿਹਾ ਹੈ। Ludhiana Information ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਤੁਹਾਡਾ ਗੁਪਤਾ। ਅੱਜ ਅਸੀਂ ਤੁਹਾਨੂੰ ਲੈ ਕੇ ਆਏ ਜੀ ਸਮਰਾਲਾ ਚੌਂਕ ਤੇ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਕਾਫੀ ਜ਼ਿਆਦਾ ਰਸ਼ ਜਿਹੜਾ ਹੈਗਾ ਸਮਰਾਲਾ ਚੌਂਕ ਖੜੇ ਹੈਗੇ ਆ ਜੀ। ਟ੍ਰੈਫਿਕ ਆਪਣੀ ਵਧੀਆ ਤਰੀਕੇ ਨਾਲ ਹੋ ਰਹੀ ਹੈ, ਪੁਲਿਸ ਮੁਸਤੈਦੀ ਨਾਲ ਕੰਮ ਕਰ ਰਹੀ ਹੈ। ਆ ਦੇਖੋ, ਕੰਮ ਵਧੀਆ ਹੋ ਰਹੇ ਹੈ, ਲੋਕੀ ਚਾਰੋਂ ਤਰਫੋਂ ਆਉਂਦੇ ਆ, ਮੁਲਾਜ਼ਮ ਸਾਹਿਬ ਕੰਮ ਵਧੀਆ ਕਰ ਰਹੇ ਆ। ਇਹ ਬੜਾ ਮਸ਼ਹੂਰ ਚੌਂਕ ਹੈ ਸਮਰਾਲਾ ਚੌਂਕ। ਭਾਜੀ, ਇੱਥੇ ਟ੍ਰੈਫਿਕ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਆਉਂਦੀ? ਲੋਕੀ ਰੂਲ ਫੋਲੋ ਕਰਦੇ ਆ ਜਾਂ ਨਹੀਂ?
ਕਰਦੇ ਕਰਦੇ ਸਰ, ਬਹੁਤ ਕਰਦੇ, ਫੋਲੋ ਕਰਦੇ ਆ।
ਭਾਈ, ਅੱਜ ਕੱਲ੍ਹ ਦੇਖਿਆ ਗਿਆ ਕਿ ਜਿਹੜੇ 3 ਵੀਲਰ ਹੈਗੇ ਆ, ਉਹ ਰੂਲ ਫੋਲੋ ਨਹੀਂ ਕਰਦੇ, ਉਹਦਾ ਵੀ ਥੋੜਾ ਹੈ ਚਲਾਨ ਚਲੂਨ ਦਾ।
3 ਵੀਲਰ ਬਹੁਤ ਘੱਟ ਕਰ ਰਹੇ ਆ, ਉਹਨਾਂ ਦਾ ਚਲਾਨ ਚਲੂਨ ਕਰਦੇ ਹੁੰਦੇ ਆ। 3 ਵੀਲਰ ਬਹੁਤ ਘੱਟ ਕਰ ਰਹੇ ਆ। ਥਾਣੇਦਾਰ ਸਾਹਿਬ ਆਏ, ਉਹਨਾਂ ਨੂੰ ਮਿਲ ਲਓ।
ਭਾਈ, ਜਿਹੜੇ ਨਾ ਨੰਬਰ ਪਲੇਟ ਹੁੰਦੀ ਹੈ ਸਰਕਾਰੀ, ਆਪਾਂ ਆਂਦੇ ਵਕਤ ਦੇਖਦੇ ਹਾਂ ਕਈ ਲੋਕਾਂ ਨੇ ਸਰਕਾਰੀ ਨੰਬਰ ਪਲੇਟ ਲਾਈ ਨਹੀਂ ਹੁੰਦੀ, ਉਹਦੇ ਬਾਰੇ ਕੀ ਵਿਚਾਰ ਹੈ?
ਸਰਕਾਰੀ ਪਲੇਟ ਉਹਨਾਂ ਨੂੰ ਹਦਾਇਤਾਂ ਦਿੰਦੇ ਆ, ਸਰਕਾਰੀ ਪਲੇਟ ਲਗਾ ਕੇ ਰੱਖੋ, ਨਹੀਂ ਤਾਂ ਫਿਰ ਚਲਾਨ ਹੋਊਗਾ। ਫਿਰ ਚਲਾਨ ਦਾ ਕਹਿ ਦਿੰਦੇ ਵੀ ਹਦਾਇਤਾਂ ਦੇ ਇਸ ਕਰਕੇ ਦਿੰਦੇ ਅਸੀਂ ਵੀ ਸਰਕਾਰੀ ਪਲੇਟ ਜ਼ਰੂਰੀ ਹੈ ਲਾਉਣੀ ਔਰ ਡਾਕੂਮੈਂਟਸ ਪੂਰੇ ਹੋਣੇ ਚਾਹੀਦੇ ਆ ਸਭ ਕੋਲੇ।
ਇੱਥੇ ਸੁਣਿਆ ਸੀਗਾ ਏਸੀਬੀ ਟ੍ਰੈਫਿਕ ਜਿਹੜੇ ਸਾਹਿਬ ਸੀਗੇ, ਉਹ ਗੱਡੀਆਂ ਦੇ ਪਿੱਛੇ ਲਾਈਟਾਂ ਵੀ ਲਾਉਂਦੇ ਪਏ ਸੀਗੇ, ਆਪਣੀ ਜਿਹੜੀ ਲਾਲ ਕਲਰ ਦੀ ਆਪਣੀ ਹੁੰਦੀ ਹੈ ਪੱਟੀ ਜੀ, ਉਹਦੇ ਬਾਰੇ ਕੀ ਕਹੋਗੇ? ਕਿਉਂਕਿ ਧੁੰਦ ਦਾ ਮੌਸਮ ਆ ਰਿਹਾ, ਐਕਸੀਡੈਂਟ ਦਾ ਖਤਰਾ ਰਹਿੰਦਾ।
ਉਹ ਹਰੇਕ ਗੱਡੀ ਦੇ ਪਿੱਛੇ ਲੱਗੀ ਹੋਣੀ ਚਾਹੀਦੀ ਹੈ ਪੱਟੀ ਜੀ। ਉਹ ਜ਼ਰੂਰੀ ਆ, ਧੁੰਦ ਦਾ ਅੱਗੇ ਮੌਸਮ ਆ ਰਿਹਾ, ਉਸ ਕਰਕੇ ਬਹੁਤ ਅਤੀ ਜ਼ਰੂਰੀ ਹੈ, ਹਰੇਕ ਗੱਡੀ ਤੇ ਲੱਗੀ ਹੋਣੀ ਚਾਹੀਦੀ ਹੈ।
ਤੁਸੀਂ ਐਂਡ 'ਚ ਜਨਤਾ ਨੂੰ ਕੀ ਅਪੀਲ ਕਰੋਗੇ?
ਕਿੱਦਾਂ ਸਰ?
ਜਨਤਾ ਨੂੰ ਤੁਸੀਂ ਕੀ ਅਪੀਲ ਕਰੋਗੇ ਜਿਹੜੇ ਤਾਂ ਕਿ ਰੂਲ ਫੋਲੋ ਕਰਨ?
ਅਸੀਂ ਜਨਤਾ ਨੂੰ ਇਹ ਅਪੀਲ ਕਰਾਂਗੇ ਵੀ ਠੀਕ ਠਾਕ ਤੁਸੀਂ ਹਰੇਕ ਦੇ ਪੱਟੀ ਲਾਓ, ਆਪਦੇ ਐਕਸੀਡੈਂਟ ਤੋਂ ਬਚਤ ਰੱਖੋ, ਬਿਲਕੁਲ ਧਿਆਨ ਨਾਲ ਚੱਲੋ ਔਰ ਜ਼ਿਆਦਾ ਤੇਜ਼ ਗੱਡੀ ਨਾ ਚਲਾਓ ਟ੍ਰੈਫਿਕ ਦੇ ਦੌਰਾਨ।
Thank you sir, thank you. ਇਹ ਸਾਡੇ ਨਾਲ ਸੀਗੇ ਸਰ ਮੌਜੂਦ, ਇਹ ਵਧੀਆ ਕੰਮ ਕਰ ਰਹੇ ਆ। ਤੁਸੀਂ ਦੇਖੋ, ਵਧੀਆ ਕੰਮ ਹੋ ਰਿਹਾ, ਵਧੀਆ ਸਰ। ਆ ਤੁਸੀਂ ਦੇਖੋ, ਸਰਦਾਰ ਸਾਹਿਬ ਵਧੀਆ ਕੰਮ ਕਰ ਰਹੇ ਆ। ਤੇ ਭਾਈ, ਆ ਕੀ ਇਹ ਕੋਈ ਕੇਸ ਹੈ ਜੀ? ਇਹ ਕੇਸ ਆਇਆ ਕੋਈ ਆਪਣੇ ਕੋਲ?
ਇਹ ਵੀਰੇ ਮੋਟਰਸਾਈਕਲ ਫੜਿਆ ਹੈਗਾ।
ਅੱਛਾ।
ਇਹ ਆਪਣੇ ਨੰਬਰ ਪਲੇਟ ਹੈ ਨਹੀਂ।
ਅੱਛਾ, ਕਰੋ ਫਿਰ ਤੁਸੀਂ ਚਲਾਨ। ਆ ਤੁਸੀਂ ਦੇਖ ਸਕਦੇ ਹੋ, ਇੱਕ ਬੰਦਾ ਫੜਿਆ ਹੈਗਾ ਇਹਨਾਂ ਨੇ। ਨੰਬਰ ਪਲੇਟ ਤੁਸੀਂ ਦੇਖ ਸਕਦੇ ਹੋ। ਹੁਣੀ ਹੁਣੀ ਅਸੀਂ ਜੋ ਗੱਲ ਕਰ ਰਹੇ ਸੀਗੇ, ਸਰਕਾਰੀ ਨੰਬਰ ਪਲੇਟ ਨਹੀਂ ਲੱਗੀ ਤੇ ਇੱਕ ਮੁੰਡਾ ਨੇ ਫੜਿਆ, ਦੇਖਦੇ ਆ ਕੀ ਕਰਦੇ ਆ। ਆਹ ਤੁਸੀਂ ਦੇਖ ਸਕਦੇ ਹੋ। ਅੱਛਾ ਜੀ ਭਾਈ, ਇਹ ਤਾਂ ਅਲਾਉਡ ਹੀ ਨਹੀਂ ਹੈਗੀ।
ਗਲਤ ਪਲੇਟ।
ਆਹ ਕੋਈ ਭਾਈ, ਅਸੀਂ ਹਲੀ ਗੱਲ ਕਰਦੇ ਪਏ ਸੀਗੇ ਤੇ ਨਾਲ ਹੀ ਆਹ ਦੇਖੋ, ਇਹ ਸਰਕਾਰੀ ਨੰਬਰ ਪਲੇਟ ਹੈ। ਬਾਈਕ ਵੀ ਕਾਫੀ ਪੁਰਾਣਾ ਲੱਗਦਾ ਪਿਆ, ਅੱਗੇ ਵੀ ਨੰਬਰ ਪਲੇਟ ਅੱਗੇ ਹੈ ਹੀ ਨਹੀਂ। ਤੇ ਭਾਈ, ਇਹ ਸਰਪੰਚ ਦਾ ਵੀ ਲਿਖਿਆ ਹੋਇਆ ਕੁਝ। ਭਾਈ, ਇਹ ਤੋਂ ਪੁੱਛਿਆ ਜਾਵੇ ਕਿਹੜੇ ਸਰਪੰਚ ਨਾਲ ਨਾਮ ਜੁੜਿਆ ਹੋਇਆ ਹੈ। ਸਰਪੰਚ ਲਿਖਿਆ ਹੋਇਆ ਜੀ ਤੇ ਅੱਗੇ ਨੰਬਰ ਪਲੇਟ ਵੀ ਨਹੀਂ ਹੈਗੀ। ਜੇ ਤੁਹਾਡਾ ਨੰਬਰ ਪਲੇਟ ਬਾਈਕ ਦੀ ਨਹੀਂ ਹੈਗੀ ਹੈ, ਉਹਨੂੰ ਸਰਕਾਰੀ ਨੰਬਰ ਪਲੇਟ ਕਰਵਾ ਲਓ ਤੇ ਅੱਗੇ ਪਿੱਛੇ ਦੋਨੋਂ ਜਗ੍ਹਾ ਨੰਬਰ ਪਲੇਟ ਤੁਹਾਡੀ ਹੋਣੀ ਚਾਹੀਦੀ ਹੈ, ਤਾਂ ਕਿ ਪੁਲਿਸ ਫਿਰ ਤੁਹਾਡਾ ਜੋ ਹੈ ਪੁਲਿਸ ਚਲਾਨ ਨਹੀਂ ਕੱਟੇਗੀ, ਨਹੀਂ ਤਾਂ ਤੁਹਾਨੂੰ ਮਿੰਨਤਾਂ ਵਗੈਰਾ ਕਰਨੀ ਪੈਣਗੀਆਂ, ਜੋ ਸਹੀ ਗੱਲ ਨਹੀਂ ਹੈਗੀ। ਪੁਲਿਸ ਤੁਹਾਡੇ ਭਲਾਈ ਲਈ ਕੰਮ ਕਰਦੀ ਹੈ। ਦੇਖੋ ਕਿੱਦਾਂ ਮੁਸਤੈਦੀ ਦੇ ਨਾਲ ਟ੍ਰੈਫਿਕ ਨੂੰ ਕੰਟਰੋਲ ਕੀਤਾ ਜਾ ਰਿਹਾ ਹੈ। ਵਧੀਆ ਕੰਮ ਪ੍ਰਸ਼ਾਸਨ ਕਰਦੀ ਹੈ। ਤੁਹਾਡਾ ਇਸ ਬਾਰੇ ਕੀ ਖਿਆਲ ਹੈ, ਜਰੂਰ ਕਮੈਂਟਾਂ 'ਚ ਦੱਸਿਓ। ਹੁਣ ਵੱਧ ਗਿਆ ਟ੍ਰੈਫਿਕ। ਹੁਣ ਸਾਰਾ ਇੱਧਰੋਂ ਵੀ ਟ੍ਰੈਫਿਕ ਆਊਗਾ। ਆ ਦੇਖੋ, ਇੱਧਰੋਂ ਵੀ ਟ੍ਰੈਫਿਕ ਆਊਗਾ, ਉਧਰੋਂ ਵੀ ਟ੍ਰੈਫਿਕ ਆਊਗਾ। ਉਹੀ ਅਸੀਂ ਖੜੇ ਹਾਂ ਸਮਰਾਲਾ ਚੌਂਕ ਤੇ। ਜਿਵੇਂ ਕਿ ਤੁਹਾਨੂੰ ਦਿਖਾਇਆ ਸੀਗਾ, ਸਮਰਾਲਾ ਚੌਂਕ ਖੜੇ ਹੋਏ ਸੀਗੇ, ਪੁਲਿਸ ਨਾਲ ਗੱਲ ਕੀਤੀ ਹੈ, ਤੜਾਤੜ ਚਲਾਨ ਹੁੰਦੇ ਪਏ ਆ। ਨੰਬਰ ਪਲੇਟ ਬਹੁਤ ਜ਼ਰੂਰੀ ਹੈ, ਆਪਣੀ ਨੰਬਰ ਪਲੇਟ ਜ਼ਰੂਰ ਰੱਖੋ। ਟ੍ਰੈਫਿਕ ਦੀ ਦੇਖ ਸਕਦੇ ਹੋ ਪਿੱਛੇ ਵਧੀਆ ਕੰਮ ਚੱਲਦਾ ਪਿਆ, ਪੁਲਿਸ ਮੁਸਤੈਦੀ ਨਾਲ ਕੰਮ ਕਰ ਰਹੀ ਹੈ। ਇਦਾਂ ਤੁਸੀਂ ਕੰਮ ਕਰਦੇ ਰਹੋ। ਮੈਂ ਜ਼ਰੂਰ Ludhiana Information, thank you.